ਇਹ ਉਹੀ three B two market ਹੈ ਜਿੱਥੇ ਅਕਸਰ ਹੀ ਲੋਕ ਘੁੰਮਣ ਦੇ ਲਈ ਆਉਂਦੇ ਨੇ। ਇਸ ਨੂੰ ਗੇੜੀ ਰੂਟ ਵੀ ਕਿਹਾ ਜਾਂਦਾ ਹੈ। ਹੋਲੀ ਦੇ ਤਿਉਹਾਰ ਵਾਲੇ ਦਿਨ ਪੁਲਿਸ ਚੌਕਸ ਨਜ਼ਰ ਆ ਰਹੀ ਹੈ। ਜਿਹੜਾ ਰਸਤਾ ਹੈ three B two market ਦਾ, ਉੱਥੇ ਬੈਰੀਕੇਡਿੰਗ ਲਾ ਕੇ ਪੱਕੇ ਤੌਰ ਤੇ ਰਸਤਾ ਬੰਦ ਕਰ ਦਿੱਤਾ ਗਿਆ।
ਹੁੱਲੜਬਾਜ਼ੀ ਤਾਂ ਬਰਦਾਸ਼ਤ ਨਹੀਂ ਹੋਣੀ, ਨਾ ਕਰੀ ਆ ਨਾ ਕਰਨ ਦੇਣੀ ਇਹਨਾਂ ਨੂੰ। ਇਹ ਜੇ ਡੰਡਾ ਫੜਿਆ, ਡੰਡਾ ਮਾਰਨੇ ਨੂੰ ਨਹੀਂ ਹੈਗਾ, ਇਹ ਸਿਰਫ ਦਿਖਾਣ ਨੂੰ ਆ। ਹੁੱਲੜਬਾਜ਼ ਅਸੀਂ ਰਾਉਂਡ ਅਪ ਕਰਕੇ ਨਾਲ ਲਾਦੀ ਥਾਣੇ ਭੇਜ ਰਹੇ ਆ ਜੀ।
ਦੇਸ਼ ਭਰ 'ਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਇਸ ਵਕਤ ਅਸੀਂ ਮੋਹਾਲੀ ਦੀ three B two market ਦੇ ਵਿੱਚ ਖੜੇ ਹੋਏ ਆ। ਇਹ ਉਹੀ three B two market ਹੈ ਜਿੱਥੇ ਅਕਸਰ ਹੀ ਲੋਕ ਘੁੰਮਣ ਦੇ ਲਈ ਆਉਂਦੇ ਨੇ। ਇਸ ਨੂੰ ਗੇੜੀ ਰੂਟ ਵੀ ਕਿਹਾ ਜਾਂਦਾ ਹੈ। ਸ਼ਾਮ ਨੂੰ ਇੱਥੇ ਅਕਸਰ ਰੌਣਕਾਂ ਲੱਗਦੀਆਂ ਨੇ, ਪਰ ਖਾਸ ਤੌਰ ਤੇ ਹੋਲੀ ਦੇ ਤਿਉਹਾਰ ਵਾਲੇ ਦਿਨ ਪੁਲਿਸ ਚੌਕਸ ਨਜ਼ਰ ਆ ਰਹੀ ਹੈ। ਜਿਹੜਾ ਰਸਤਾ ਹੈ three B two market ਦਾ, ਉੱਥੇ ਬੈਰੀਕੇਡਿੰਗ ਲਾ ਕੇ ਪੱਕੇ ਤੌਰ ਤੇ ਰਸਤਾ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦਿਖਾਵਾਂਗੇ three B two market ਦੀਆਂ। ਪੁਲਿਸ ਚੌਕਸ ਨਜ਼ਰ ਆ ਰਹੀ ਹੈ, ਭਾਰੀ ਫੋਰਸ ਤੈਨਾਤ ਕਰ ਦਿੱਤੀ ਗਈ ਹੈ ਤਾਂ ਜੋ ਹੁੱਲੜਬਾਜ਼ਾਂ ਤੋਂ ਬਚਿਆ ਜਾ ਸਕੇ। ਪਹਿਲਾਂ ਦਿਖਾ ਦਈਏ ਤੁਹਾਨੂੰ ਤਸਵੀਰਾਂ। ਇਹ ਰਸਤਾ ਹੈ ਅੰਦਰ ਐਂਟਰ ਹੋਣ ਦਾ, ਇੱਥੇ ਵੀ ਜਿਹੜੀ ਪੁਲਿਸ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਔਰ ਦੂਜੇ ਪਾਸੇ, ਇਹ ਇੱਕ ਪਾਸੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ pro punjab tv ਤੇ, ਔਰ ਇਸ ਦੇ ਨਾਲ ਹੀ ਜਿਹੜਾ ਦੂਸਰੇ ਪਾਸੇ ਰਸਤਾ ਹੈ, ਕੈਮਰਾਮੈਨ ਜਸ਼ਨ ਨੂੰ ਕਹਾਂਗਾ ਉਹ ਵੀ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਇਹ ਕੈਮਰੇ ਜ਼ਰੀਏ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਵੀ ਜਿਹੜਾ ਰਸਤਾ ਹੈ ਉੱਥੇ ਵੀ ਪੁਲਿਸ ਨੇ ਬੈਰੀਕੇਡਿੰਗ ਕਰਕੇ ਪੱਕੇ ਤੌਰ ਤੇ ਰਸਤਾ ਬੰਦ ਕੀਤਾ ਹੋਇਆ, ਔਰ ਉਸ ਦੇ ਸਾਹਮਣੇ ਜਿਹੜਾ ਰਸਤਾ three B two ਦੀ ਬੈਕ ਸਾਈਡ ਤੇ ਜਾਂਦਾ, ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ। ਔਰ ਇੱਕ ਹੋਰ ਤੁਹਾਨੂੰ ਤਸਵੀਰ ਜਿਹੜੀ ਦਿਖਾਉਂਦੇ ਆ ਕਿ ਜਿਹੜਾ ਇੱਕ ਹੋਰ ਰਸਤਾ ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਚਾਰੇ ਪਾਸੇ ਬੈਰੀਕੇਡਿੰਗ ਪੁਲਿਸ ਨੇ ਕੀਤੀ ਹੋਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ। ਔਰ ਗੱਡੀਆਂ ਪੁਲਿਸ ਦੀਆਂ ਖਾਸ ਤੌਰ ਤੇ ਇਸ ਮਾਰਕੀਟ ਦੇ ਵਿੱਚ, ਜਿੱਥੇ ਨੌਜਵਾਨ ਪੀੜ੍ਹੀ ਸ਼ਾਮ ਨੂੰ ਆਪਣੀਆਂ ਗੱਡੀਆਂ ਲੈ ਕੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਗੇੜੀ ਮਾਰਦੇ ਆ, ਤੇ ਉੱਥੇ ਹੀ ਹੁਣ ਇਸ ਗੇੜੀ ਰੂਟ ਤੇ ਪੁਲਿਸ ਦੀਆਂ ਗੱਡੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖੋ, ਇਹ ਪੁਲਿਸ ਦੀਆਂ ਗੱਡੀਆਂ ਨੇ ਔਰ ਇਸ ਮਾਰਕੀਟ ਦੇ ਵਿੱਚ ਗੱਡੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਖਾਸ ਤੌਰ ਤੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਇੱਕ ਉਤਸ਼ਾਹ ਹੈ ਅੱਜ ਦੇ ਦਿਨ ਨੂੰ ਲੈ ਕੇ, ਪਰ ਨੌਜਵਾਨ ਵੀ ਡਰੇ ਹੋਏ ਨੇ, ਭਾਵੇਂ ਉਹ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੁਲਿਸ ਦੀਆਂ ਗੱਡੀਆਂ, ਇਸ ਗੇੜੀ ਰੂਟ ਤੇ ਗੱਡੀਆਂ ਪੁਲਿਸ ਦੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੱਥ ਦੇ ਵਿੱਚ ਜਿਹੜੀਆਂ ਪੁਲਿਸ ਨੇ ਡਾਂਗਾ ਫੜੀਆਂ ਹੋਈਆਂ ਨੇ, ਤੇ ਖਾਸ ਤੌਰ ਤੇ ਜਿਹੜੇ ਹੁੱਲੜਬਾਜ਼ ਨੇ ਉਹ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ, ਪੁਲਿਸ ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਐਸਐਚਓ ਨੇ ਮਟੌਰ ਥਾਣੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਗੱਬਰ ਸਿੰਘ ਨੇ, ਅਸੀਂ ਗੱਲਬਾਤ ਕਰਦੇ ਹਾਂ ਤਾਂ ਜਿਹੜੀ ਤਿੱਖੀ ਨਜ਼ਰ ਹੈ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਐਸਐਚਓ ਨੇ ਸਾਡੇ ਨਾਲ, ਕਿਵੇਂ ਦੀ ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈ। Three B two the market ਹੈ, ਇੱਥੇ ਅਕਸਰ ਹੀ ਰੌਣਕਾਂ ਲੱਗੀਆਂ ਨਜ਼ਰ ਆਉਂਦੀਆਂ ਨੇ, ਪਰ ਅੱਜ ਹੋਲੀ ਦਾ ਤਿਉਹਾਰ ਹੈ, ਕਿਵੇਂ ਅ, ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੁਹਾਡੇ ਵੱਲੋਂ?
ਦੇਖੋ ਜੀ, ਅ, ਹੁੱਲੜਬਾਜ਼ੀ ਤਾਂ ਬਰਦਾਸ਼ਤ ਨਹੀਂ ਹੋਣੀ, ਨਾ ਕਰੀ ਆ ਨਾ ਕਰਨ ਦੇਣੀ ਇਹਨਾਂ ਨੂੰ। ਠੀਕ ਆ, ਸਾਡੇ ਅਫਸਰਾਂ ਵੱਲੋਂ ਸਪੈਸ਼ਲ ਹਦਾਇਤ ਆ ਕਿ ਕੋਈ ਵੀ ਹੁੱਲੜਬਾਜ਼ ਬਖਸ਼ਣਾ ਨਹੀਂ ਹੈਗਾ, ਕਿਉਂਕਿ ਆਹ ਹੋਲੀ ਦੇ ਤਿਉਹਾਰ ਤੇ ਅਗਲੇ ਖੁ- ਖੁਸ਼ੀਆਂ ਭਰਿਆ ਤਿਉਹਾਰ ਆਪਣੇ ਪਰਿਵਾਰ 'ਚ ਮਨਾਉਣ। ਜਦੋਂ ਕਿਸੇ ਦੂਜੇ ਨੂੰ ਪਰੇਸ਼ਾਨੀ ਹੁੰਦੀ ਆ, ਫੇਰ ਹੁੱਲੜਬਾਜ਼ੀ ਹੁੰਦੀ ਆ।
ਇਹ ਰਸਤਾ ਸਾਰਾ ਬੰਦ ਕੀਤਾ ਹੈ, ਮੈਂ ਦੇਖ ਰਿਹਾ ਬੈਰੀਕੇਡਿੰਗ ਕੀਤੀ ਹੋਈ ਹੈ ਚਾਰੋਂ ਪਾਸੇ।
ਇਹ ਮਾਰਕੀਟ ਬੰਦ ਆ, ਇੱਥੇ ਆਪਣਾ ਚ- ਆ ਕੇ ਮੁੜ ਕੇ ਇੱਥੇ ਕੋਈ ਨਸ਼ਾ ਕਰਕੇ ਆਊਗਾ, ਕਿਸੇ ਨਾਲ ਲੜੂਗਾ। ਇਸ ਕਰਕੇ ਆਪਣੇ ਇਹ ਪਰਿਵਾਰਕ ਤਿਉਹਾਰ ਆ, ਪਰਿਵਾਰ ਨਾਲ ਮਨਾਉਣ। ਇੱਥੇ ਦੂਜਾ ਗਰੁੱਪ ਦੂਜੇ ਗਰੁੱਪਾਂ ਨਾਲ ਕਰਕੇ ਫਿਰ ਲੜਾਈ ਹੁੰਦੀ ਆ, ਉਹ ਮੈਂ ਇੱਥੇ ਨਾ ਹੋਣ ਦੇਣੀ ਆ ਨਾ ਹੋਈ ਆ ਕਦੇ। ਇਸ ਕਰਕੇ ਕੱਲ ਬੱਚੀਆਂ ਆਪਣੀਆਂ ਕੁੜੀਆਂ ਉਹ ਆਪਣੇ ਆਪ 'ਚ ਮਨਾਉਣ ਤਿਉਹਾਰ, ਕੋਈ ਗੱਲ ਨਹੀਂ।
ਮੈਂ ਇੱਥੇ ਦੇਖ ਰਿਹਾ ਕੁੜੀਆਂ ਵੀ ਲਗਾਤਾਰ ਪਹੁੰਚ ਰਹੀਆਂ ਨੇ ਗੱਡੀਆਂ ਦੇ ਵਿੱਚ, ਮੁੰਡੇ ਵੀ ਪਹੁੰਚ ਰਹੇ ਨੇ। ਇੱਥੇ ਅਕਸਰ ਘਟਨਾਵਾਂ ਵਾਪਰ ਜਾਂਦੀਆਂ ਨੇ। ਤੁਹਾਡੇ ਵੱਲੋਂ ਕਿਵੇਂ ਨਜ਼ਰ ਰੱਖੀ ਜਾ ਰਹੀ ਹੈ ਔਰ ਕਿਵੇਂ ਸਮਝਾਇਆ ਜਾ ਰਿਹਾ?
ਇੱਥੇ ਸਰਦਾਰ ਸਾਹਿਬ, ਕਿਹੜੀ ਇੱਕ ਸਾਲ ਦੇ ਵਿੱਚ ਕਿਹੜੀ ਘਟਨਾ ਵਾਪਰੀ ਹੈ ਮੈਨੂੰ ਦੱਸ ਦਿਓ। ਨਾ ਤਾਂ ਕੋਈ ਵਾਪਰੀ ਆ, ਨਾ ਵਾਪਰਨ ਦੇਣੀ ਆ। ਪਿਛਲੀ ਹੋਲੀ ਨੂੰ ਮੈਂ ਇੱਥੇ ਸੀ, ਹੁਣ ਵੀ ਇੱਥੇ ਆ। ਠੀਕ ਆ, ਇੱਕ ਸਿੰਗਲ ਵੀ ਵਾਰਦਾਤ ਨਹੀਂ ਹੋਈ, ਨਾ ਹੋਣੀ ਆ, ਕਿਉਂਕਿ ਅਸੀਂ ਪੂਰਾ ਮੁਸਤੈਦੀ ਨਾਲ ਲੱਗੇ ਹੋਏ ਆ। ਠੀਕ ਹੈ ਜੀ, ਮਾਰਕੀਟ ਅਸੀਂ
ਸਮਝਾਇਆ ਕਿਵੇਂ ਜਾ ਰਿਹਾ ਤੁਹਾਡੇ ਵੱਲੋਂ? ਤੁਸੀਂ, ਮੈਂ ਦੇਖ ਰਿਹਾ ਹੱਥਾਂ ਦੇ ਵਿੱਚ ਡਾਂਗਾਂ ਵੀ ਫੜੀਆਂ ਨੇ।
ਇਹ ਤਾਂ ਸਿਰਫ ਤੇ ਸਿਰਫ ਇਹ ਮਾੜੇ ਬੰਦਿਆਂ ਨੂੰ ਦਿਖਾਉਣ ਨੂੰ ਆ ਜੀ। ਠੀਕ ਹੈ ਜੀ, ਇਹ ਜੇ ਡੰਡਾ ਫੜਿਆ, ਡੰਡਾ ਮਾਰਨੇ ਨੂੰ ਨਹੀਂ ਹੈਗਾ, ਇਹ ਸਿਰਫ ਦਿਖਾਉਣ ਨੂੰ ਆ।
ਕਿਸੇ ਨੇ ਉਲੰ- ਉਲੰਘਣਾ ਕੀਤੀ ਹੈ ਸਵੇਰ ਦੀ?
ਕਿ ਕਿ ਹਾਂ, ਲੰਘਣਾ ਜਿਹੜਾ ਕਰਦਾ ਕੋਈ ਟ੍ਰੈਫਿਕ, ਤਿੰਨ ਤਿੰਨ ਜਣੇ ਚੜੇ ਆ, ਉਹ ਬਾਉਂਡ ਕਰ ਰਹੇ ਆ। ਹੁੱਲੜਬਾਜ਼ ਅਸੀਂ ਰਾਉਂਡ ਅਪ ਕਰਕੇ ਨਾਲ ਲਾਦੀ ਥਾਣੇ ਭੇਜ ਰਹੇ ਆ ਜੀ। ਉੱਥੇ ਸਾਡੀਆਂ ਟੀਮਾਂ ਬੈਠੀਆਂ। ਜਿਹੜੇ ਬਾਕੀ ਛੋਟੇ ਬੱਚੇ ਆ ਸਤਾਰਾਂ ਅਠਾਰਾਂ ਸਾਲ ਦੇ, ਉਹਨਾਂ ਨੂੰ ਬੁਲਾ ਕੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ, ਬੁਲਾ ਕੇ ਉਹਨਾਂ ਦੇ ਸਪੁਰਦ ਕਰਾਂਗੇ, ਨਾਲੇ ਸਮਝਾਵਾਂਗੇ ਵੀ ਬੱਚਿਆਂ ਦੀ ਲਾਈਫ ਪਈ ਆ ਸਾਰੀ, ਜੇ ਹੁਣੇ ਇਹਨਾਂ ਦੀ ਲਾਈਫ ਖਰਾਬ ਹੋਊਗੀ ਫਿਰ ਅੱਗੇ ਕੀ ਕਰਨਗੇ ਜੀ। ਠੀਕ ਹੈ ਜੀ।
ਕਿ- ਕਿਵੇਂ ਕਿਵੇਂ ਦੀ ਕਾਰਵਾਈ ਕਰ ਰਹੇ ਹੋ ਤੁਸੀਂ?
ਦੇਖੋ ਜੀ, ਪ੍ਰੀਵੈਂਸ਼ਨ ਐਕਸ਼ਨ ਹੈਗਾ ਤੇ ਉਹ ਦੇਖ ਲੈਂਦੇ ਆ ਬੱਚਿਆਂ ਦਾ। ਅਸੀਂ ਤਾਂ ਚਾਹੁੰਦੇ ਆ ਵੀ ਫੜ ਕੇ ਰਾਉਂਡ ਅਪ ਕਰਕੇ ਪੇਰੈਂਟਸ ਨੂੰ ਬੁਲਾ ਕੇ ਇਹਨਾਂ ਦਾ ਅੱਜ ਦਿਨ ਕੱਢੀਏ, ਕਿਉਂਕਿ ਇਹ ਕੋਈ ਨੁਕਸਾਨ ਆਪਣਾ ਕਰਨਗੇ ਜਾਂ ਕਿਸੇ ਦਾ ਕਰਨਗੇ। ਇਸ ਕਰਕੇ ਪੇਰੈਂਟਸ ਲਈ, ਪਬਲਿਕ ਲਈ ਅਸੀਂ ਫਾਇਦੇ ਦਾ ਹੀ ਕੰਮ ਕਰ ਰਹੇ ਹਾਂ। ਠੀਕ ਹੈ ਜੀ, ਕੋਈ ਉਹਨਾਂ ਦਾ ਨੁਕਸਾਨ ਨਹੀਂ ਕਰ ਰਹੇ। ਜਿਹੜੇ ਜੋ ਬੱਚੇ ਤੇਜ਼ ਰਫ਼ਤਾਰੀ ਨਾਲ ਉਹਨਾਂ ਨੂੰ ਰੋਕਦੇ ਆ, ਉਹਨਾਂ ਨੂੰ ਜੇ ਕਾਗਜ਼ ਪੱਤਰ ਨਹੀਂ ਹੈਗੇ, ਮੋਟਰਸਾਈਕਲ ਖੜਾ ਰਹੇ, ਬੌਂਡ ਕਰ ਰਹੇ ਆ। ਬਾਕੀ ਬੱਚਿਆਂ ਤੋਂ ਬੁਲਾ ਕੇ ਉਹਨਾਂ ਦੇ ਪੇਰੈਂਟ ਨੂੰ ਉਹਨਾਂ ਦੇ ਹਵਾਲੇ ਕਰੀ ਜਾਂਦੇ ਆ। ਜੇ ਨੁਕਸਾਨ ਹੀ ਹੋ ਗਿਆ ਬੱਚਿਆਂ ਦਾ, ਫਿਰ ਪੇਰੈਂਟਸ ਨੇ ਕੀ ਖੱਟ ਲੈਣਗੇ ਜੀ, ਦੱਸੋ।
ਖਾਸ ਤੌਰ ਤੇ ਮੋਹਾਲੀ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਇੱਥੇ ਹੋਲੀ ਮਨਾਉਣ ਦੇ ਲਈ ਪਹੁੰਚ ਰਹੇ ਨੇ?
ਮੈਂ ਸਾਰੇ ਪੇਰੈਂਟ ਨੂੰ ਇਹੀ ਮਤਲਬ ਕਹਿਣਾ ਚਾਹੁੰਦਾ ਵੀ ਤਿਉਹਾਰ ਆ, ਖੁਸ਼ੀਆਂ ਦਾ ਤਿਉਹਾਰ ਆ, ਪਰਿਵਾਰ 'ਚ ਮਨਾਉਣ। ਠੀਕ ਆ, ਬੱਚੇ ਜਦੋਂ ਬਾਹਰ ਆ ਰਹੇ ਆ, ਫਿਰ ਗਰੁੱਪ ਦੇ ਵਿੱਚ ਜਾ ਕੇ ਕੋਈ ਗਰੁੱਪ ਦਾ ਇੱਕ ਬੰਦਾ ਵੀ ਹੁੱਲੜਬਾਜ਼ੀ ਕਰਨ ਲੱਗ ਗਿਆ ਤੇ ਸਾਰੇ ਗਰੁੱਪ ਆ ਜਿਹੜਾ ਮਾੜਾ ਕਹਿਲਾਇਆ ਜਾਊਗਾ। ਜਿਹੜੀਆਂ ਫੈਮਲੀਆਂ ਆਈਆਂ, ਅਸੀਂ ਫੈਮਿਲੀ ਨੂੰ ਕੁਝ ਨਹੀਂ ਕਹਿ ਰਹੇ। ਫੈਮਲੀਆਂ ਆ ਰਹੀਆਂ, ਲੇਡੀਜ਼ ਆ ਰਹੇ ਆ, ਬੱਚੇ ਆ ਰਹੇ, ਜੈਂਟ ਸਾਰੇ ਫੈਮਿਲੀ ਨਾਲ ਮਨਾਉਣ, ਖੁਸ਼ੀਆਂ ਦਾ ਤਿਉਹਾਰ ਆ, ਮਨਾਉਣ। ਪਰ ਜਿਹੜੀ ਹੁੱਲੜਬਾਜ਼ੀ ਆ, ਇਹ ਤਾਂ ਕੋਈ, ਦੇਖੋ ਜੀ, ਤਿਉਹਾਰ ਆ ਇਹ ਖੁਸ਼ੀ ਦਾ, ਇਹ ਨਾ ਕਿ ਦੂਜੇ ਨੂੰ ਕਿਸੇ ਨੂੰ ਪਰੇਸ਼ਾਨ ਕਰਨਾ। ਠੀਕ ਹੈ ਜੀ, ਇਸ ਕਰਕੇ ਅਸੀਂ ਪ੍ਰੋਪਰ ਬੈਰੀਕੇਟਿੰਗ ਕੀਤੀ ਆ, ਨਾਕੇ ਲਾਏ ਆ ਤੇ ਪਬਲਿਕ ਨੂੰ ਅਸੀਂ ਕਹਿ ਰਹੇ ਆ ਜਾਓ ਆਪਣਾ ਘਰੋਂ ਘਰੀ ਤਿਉਹਾਰ ਮਨਾਓ।
ਇਹ ਪਰਿਵਾਰਕ ਤਿਉਹਾਰ ਆ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਤਿਉਹਾਰ ਨਹੀਂ ਹੈਗਾ ਇਹ।
ਸ਼ੁਕਰੀਆ। ਸੋ ਇਹ ਸਾਡੇ ਨਾਲ ਮਟੌਰ ਥਾਣੇ ਦੇ ਐਸਐਚਓ ਗੱਬਰ ਸਿੰਘ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਔਰ three B two market ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਔਰ ਗੱਡੀਆਂ ਦੇਖੋ ਤੁਸੀਂ ਕਿਸ ਤਰ੍ਹਾਂ ਇਸ ਮਾਰਕੀਟ ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ ਤੇ ਔਰ ਸ਼ਰਾਰਤੀ ਅਨਸਰਾਂ ਤੇ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਸ਼ਰਾਰਤੀ ਅਨਸਰ ਨਾ ਕਰਦੇ ਹੋਏ ਨਜ਼ਰ ਆਉਣ। ਤਾਂ ਬੈਰੀਕੇਡਿੰਗ ਮਾਰਕੀਟ ਦੇ ਵਿੱਚ ਚਾਰੋਂ ਪਾਸੇ ਕੀਤੀ ਹੋਈ ਹੈ। ਇੱਕ ਇਸ ਪਾਸੇ ਦੀ ਤਸਵੀਰ ਦਿਖਾਵਾਂਗੇ, ਇਹ ਵੀ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਵੱਡੀ ਫੋਰਸ three B two market ਦੇ ਵਿੱਚ ਪੁਲਿਸ ਦੀ ਨਜ਼ਰ ਆ ਰਹੀ ਹੈ। ਔਰ ਇੱਕ ਪਾਸੇ ਦੀਆਂ ਇਹ ਤਸਵੀਰਾਂ ਬੈਰੀਕੇਡਿੰਗ ਦੀਆਂ ਔਰ ਇਸ ਦੇ ਬਿਲਕੁਲ ਸਾਹਮਣੇ ਜਿੱਥੋਂ ਗੱਡੀਆਂ ਨੌਜਵਾਨ ਜਾਂ ਜੋ ਵੀ ਇੱਥੇ ਘੁੰਮਣ ਆਉਂਦਾ ਉਹਨਾਂ ਵੱਲੋਂ ਇੱਥੋਂ ਕਾਰ ਪਾਰਕਿੰਗ ਕੀਤੀ ਜਾਂਦੀ ਹੈ, ਤਾਂ ਇਹ ਰਸਤਾ ਐਂਟਰੈਂਸ ਦਾ ਹੈ ਤੇ ਇਸ ਰਸਤੇ ਨੂੰ ਵੀ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ। ਹਾਲਾਂਕਿ ਨੌਜਵਾਨ ਦੇ ਵਿੱਚ ਇਹ ਡਰ ਦਾ ਮਾਹੌਲ ਹੈ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ, ਪਰ ਪੁਲਿਸ ਦਾ ਇਹੋ ਕਹਿਣਾ ਹੈ ਕਿ ਜੇ ਹੋਲੀ ਦਾ ਤਿਉਹਾਰ ਮਨਾਉਣਾ ਹੈ ਤਾਂ ਉਹ ਆਪਣੇ ਪਰਿਵਾਰ ਦੇ ਨਾਲ ਰਲ ਕੇ ਮਨਾਉਣ, ਇਸ ਤਰ੍ਹਾਂ ਮਾਰਕੀਟ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ। ਤਾਂ ਤੁਸੀਂ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ ਗੱਡੀਆਂ ਨੂੰ ਰੋਕ ਕੇ ਤਲਾਸ਼ੀ ਵੀ ਕੀਤੀ ਜਾ ਰਹੀ ਹੈ, ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਜੋ ਡਾਕੂਮੈਂਟਸ ਹੁੰਦੇ ਨੇ ਗੱਡੀ ਦੇ ਉਹ ਵੀ ਪੁੱਛੇ ਜਾ ਰਹੇ ਨੇ। ਤਾਂ ਕਿਸੇ ਵੀ ਤਰ੍ਹਾਂ ਦੀ ਪੁਲਿਸ ਦਾ ਇਹ ਕਹਿਣਾ ਹੈ ਕਿ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੈਮਰਾਮੈਨ ਜਸ਼ਨ ਦੇ ਨਾਲ ਮੈਂ ਅਕਸ਼ਦੀਪ ਸਿੰਘ, ਮੋਹਾਲੀ।